ਚੱਕਰ ਤੇ ਸ਼ੋਧ ਰੇਖਾਵਾਂ। ਪ੍ਰਸ਼ਨ ਨੰਬਰ ਉੱਨੀ। ਇੱਕ ਚੱਕਰ ਖਿੱਚੋ ਜਿਸ ਦਾ ਅਰਧ ਵਿਆਸ H ਦਿੱਤਾ ਹੋਇਆ ਹੈ। ਇਹ ਚੱਕਰ ਰੇਖਾ A B ਨੂੰ ਛੂੰਹਦਾ ਹੋਇਆ C ਬਿੰਦੂ ਵਿੱਚੋਂ ਲੰਘੇ। ਹੁਣ ਸਭ ਤੋਂ ਪਹਿਲੇ ਨੰਬਰ ਤੇ A B ਰੇਖਾ ਲਓ। ਬਾਹਰ ਅਸੀਂ H ਅਰਧ ਵਿਆਸ ਦੇ ਬਰਾਬਰ ਰੇਖਾ ਖਿੱਚ ਲਈ, H ਅਰਧ ਵਿਆਸ ਦੇ ਬਰਾਬਰ। ਉਸ ਤੋਂ ਬਾਅਦ ਪ੍ਰਕਾਰ ਨਾਲ ਕੋਈ ਦੋ ਬਿੰਦੂ ਲੈ ਕੇ A B line ਦੇ ਉੱਤੇ ਕੋਈ ਦੋ ਬਿੰਦੂ ਲੈ ਕੇ H ਦੂਰੀ ਦੇ ਬਰਾਬਰ ਚਾਪਾਂ ਲਾਓ। ਇਹਨਾਂ ਚਾਪਾਂ ਨੂੰ ਉੱਪਰੋਂ ਮਿਲਾ ਦੇਵੋ। ਤੇ ਡਾਟਡ ਲਾਈਨ ਖਿੱਚ ਦੇਵੋ। ਸਾਨੂੰ ਹੁਣ ਇੱਕ C ਬਿੰਦੂ ਦਿੱਤਾ ਹੋਇਆ ਬਾਹਰ।
ਇੱਥੇ C ਬਿੰਦੂ ਦਿੱਤਾ ਹੋਇਆ ਆ, ਸਾਡੇ ਕੋਲ ਇੱਕ C ਬਿੰਦੂ ਆ। ਜਿੰਨਾ ਸਾਡੇ ਕੋਲੇ ਆ H ਦੂਰੀ ਆ, H ਦੂਰੀ, ਉਨੀ ਹੀ ਅਸੀਂ C ਬਿੰਦੂ ਤੋਂ ਇਹਨੂੰ ਚਾਪ ਨੂੰ ਕੱਟ ਦੇਣਾ। ਇਹ ਸਾਡੇ ਕੋਲੇ ਆ ਗਿਆ O ਬਿੰਦੂ। ਹੁਣ ਅਸੀਂ ਇਸ O ਬਿੰਦੂ ਤੇ ਪ੍ਰਕਾਰ ਰੱਖਾਂਗੇ ਤਾਂ ਅਸੀਂ ਚੱਕਰ ਲਾਵਾਂਗੇ। ਉਹ ਚੱਕਰ ਨਾਲੇ ਤਾਂ C ਬਿੰਦੂ ਵਿੱਚੋਂ ਲੱਗੇਗਾ, ਨਾਲ ਹੀ A B ਰੇਖਾ ਨੂੰ ਛੂੰਹਦਾ ਹੋਇਆ ਜਾਏਗਾ। ਦੁਬਾਰਾ ਫਿਰ ਸਮਝ ਲਓ, ਇੱਕ ਰੇਖਾ ਦਿੱਤੀ ਹੋਈ ਹੈ A B, ਇੱਕ H ਅਰਧ ਵਿਆਸ ਦਿੱਤਾ ਹੋਇਆ। A B ਦੇ ਉੱਤੇ ਕੋਈ ਦੋ ਬਿੰਦੂ ਲੈ ਲਓ, ਇਹਨਾਂ ਨਾਪ ਲਓ ਪ੍ਰਕਾਰ ਨਾਲ, ਪ੍ਰਕਾਰ ਨਾਲ ਨਾਪ ਕੇ ਚਾਪਾਂ ਲਾ ਦਿਓ, ਉਹਨਾਂ ਚਾਪਾਂ ਨੂੰ ਸਕੇਲ ਦੇ ਨਾਲ ਉੱਪਰੋਂ ਮਿਲਾ ਦਿਓ। ਇੱਥੇ ਬਿੰਦੂ C ਦਿੱਤਾ ਹੋਇਆ, ਇੰਨਾ ਹੀ ਅਰਧ ਵਿਆਸ ਜਿੰਨਾ ਨਾਪਿਆ ਉਹ C ਬਿੰਦੂ ਤੇ ਰੱਖ ਕੇ ਚਾਪ ਲਾ ਦੇਣੀ ਆ। ਇਹ ਚਾਪ ਇੱਥੇ ਕੱਟੂਗੀ ਉਹ ਬਿੰਦੂ ਤੇ, ਉਹ ਤੇ ਪ੍ਰਕਾਰ ਰੱਖੋ, C ਜਿੰਨੀ ਪ੍ਰਕਾਰ ਖੋਲ ਕੇ ਚੱਕਰ ਲਾ ਦਿਓ। ਤਾਂ ਇਹ ਜਿਹੜਾ ਚੱਕਰ ਆ ਉਹ ਸਾਡੇ A B line ਨੂੰ ਵੀ ਛੂਹੂਗਾ, ਕੱਟੂਗਾ ਨਹੀਂ, ਛੂਹੂਗਾ, ਤੇ C ਬਿੰਦੂ ਵਿੱਚੋਂ ਦੀ ਲੰਘੇਗਾ।